Information from the police department. ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈਗੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ, ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ, ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਅਸੀਂ ਰਾਜਨੀਤਿਕ ਲੋਕ ਹਾਂ, ਅਸੀਂ ਸਮਾਜਿਕ ਕਾਰਜਕਰਤਾ ਵਾਂ, ਅਸੀਂ ਜਨਤਾ ਦੀ ਆਵਾਜ਼ ਉਠਾਉਂਦੇ ਹੈਗੇ ਹਾਂ। ਵੀਡੀਓ ਭੇਜੀ, ਨੈਚੁਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ, ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ। ਮੈਂ ਕਾਲ ਰਿਕਾਰਡ ਹੈ, ਕਾਲ ਦੇ ਵਿੱਚ ਮੈਨੂੰ ਇੱਕ ਗੌਰਵ ਨਾਂ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰਣਜੀਤ ਨਾਂ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾ, ਮੈਂ ਉਹ ਗੈਂਗਸਟਰ ਹਾਂ ਤੇ shwait malik ਜਿਹੜਾ ਮੈਂ ਮੰਜੇ ਤੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਉਣੀਆਂ ਉਹਦੇ ਤੇ। ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ, ਮੈਂ ਕਿਹਾ ਮੈਂ ਰਿਪੋਰਟ ਟੂ the police, ਤੂੰ ਆਡ ਆਵਰ ਦੇ ਉੱਤੇ ਗੱਲ ਕਰ ਰਿਹਾ ਮੇਰੇ ਨਾਲ। ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜਤੀ ਉਹ ਰਣਜੀਤ ਨਾਂ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ shwait malik ਨੂੰ ਗੋਲੀਆਂ ਮਾਰਾਂਗੇ, shwait malik ਨੂੰ ਠੀਕ ਕਰ ਦਿਆਂਗੇ, shwait malik ਨੂੰ ਸੋਧ ਦਿਆਂਗੇ। ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ ਇੱਕ ਵਜੇ, ਰਾਤ ਮੀਨਸ ਨੈਕਸਟ ਡੇ ਹੋ ਗਿਆ, ਚਾਰ ਤਰੀਕ, ਇੱਕ ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ, ਉਹਨਾਂ ਨੂੰ ਉਹਨਾਂ ਨੇ ਫੋਨ ਵੀ ਚੁੱਕ ਲਿਆ ਮੇਰਾ, so good of you, so good of him.
ਮਤਲਬ ਇੱਕ ਘੰਟੇ ਬਾਅਦ।
ਉਸ ਤੋਂ ਬਾਅਦ ਉਹ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ, ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ। ਉਹ ਰਿਕਾਰਡਿੰਗ ਤੇ ਮੋਬਾਈਲ ਨੰਬਰ ਨਹੀਂ ਸੀ ਆਇਆ, ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ। ਤੇ ਗੌਰਵ ਤੋਂ ਪਤਾ ਲੱਗ ਸਕਦਾ ਕਿ ਉਹਦੇ ਫੋਨ ਤੇ ਕਿਹਦੀ ਰਣਜੀਤ ਦਾ ਕੀ ਨੰਬਰ ਹੈਗਾ। ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ this is a very serious matter, I am not afraid of anybody, ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ। ਮੈਂ ਯੂਥ BJP ਤੋਂ ਨਿਕਲਿਆ ਹੋਇਆ ਬੰਦਾ। ਮੈਨੂੰ ਕਈ ਵਾਰੀ ਮੈਂ ਮੇਅਰ ਸੀਗਾ, ਕੋਈ ਮੇਰੇ ਘਿਰਾਵ ਕਰਦਾ ਸੀ, ਕੋਈ ਮੇਰੇ ਧਰਨੇ ਲਾਉਂਦਾ ਸੀ, ਸੋ ਮੇਰੇ ਤੇ ਅਟੈਕਸ ਵੀ ਹੋਏ, ਉਸ ਵੇਲੇ ਪਰਚੇ ਵੀ ਦਰਜ ਹੋਏ ਜਿਹਨਾਂ ਨੇ ਅਟੈਕ ਕੀਤੇ। ਤਾਂ ਮੈਨੂੰ I am not afraid of, ਰੱਬ ਤੋਂ ਮੈਂ ਡਰਨਾ, ਹੋਰ ਕਿਸੇ ਤੋਂ ਨਹੀਂ ਡਰਦਾ। ਪਰ ਚਿੰਤਾ ਦਾ ਵਿਸ਼ੇ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਹੈਗੇ ਆ ਕਿ ਥ੍ਰੈਟਨ ਕਰ ਰਹੇ ਨੇ, ਤੇ ਆਮ ਜਨਤਾ ਜਿਹੜੀ ਹੈ ਉਹਦਾ ਇਸ ਵੇਲੇ ਕੀ ਹਾਲ ਹੈ। ਤਾਂ ਮੈਨੂੰ ਥੋੜ੍ਹਾ ਜਿਹਾ ਹੋਰ ਵੀ ਚਿੰਤਾ ਹੋਈ ਕਿਉਂਕਿ ਜਿਹੜੇ ਡੀ ਸੀ ਪੀ ਸਾਹਿਬ ਨੇ ਤੇ ਇਮੀਡੀਏਟਲੀ ਅਮੋਲਕ ਜੀ ਨੇ ਸਾਡੇ S H O civil line, ਉਹਨਾਂ ਨੂੰ ਮਾਰਕ ਕਰਤੀ। ਅਮੋਲਕ ਜੀ ਦਾ ਮੈਨੂੰ ਫੋਨ ਆਇਆ ਤਾਂ ਮੇਰੀ ਉਹਨਾਂ ਨਾਲ ਗੱਲ ਹੋਈ। ਅਮੋਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ, ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ, ਔਰ ਕਿਉਂਕਿ ਸਾਡੇ ਕੋਲ ਸੀ ਡੀ ਆਰ ਹੁੰਦੀ ਹੈ, ਕਾਲ ਡਿਟੇਲ ਰਿਕਾਰਡ, ਸੋ ਕਾਲ ਡਿਟੇਲ ਰਿਕਾਰਡ ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫਰੀਕੁਐਂਟ ਕਾਲਰ ਹੈਗਾ। ਤੇ ਸਾਡੇ ਲਈ ਕੋਈ ਸਿੰਪਲ ਜੌਬ ਹੈ ਮਲਿਕ ਸਾਹਿਬ। Let me just told him that I want to know who the person is behind all this nonsense, ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ। But till the date I didn't get any say information from uh, the police department. ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈਗੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ, ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ, ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਅਸੀਂ ਰਾਜਨੀਤਿਕ ਲੋਕ ਹਾਂ, ਅਸੀਂ ਸਮਾਜਿਕ ਕਾਰਜਕਰਤਾ ਵਾਂ, ਅਸੀਂ ਜਨਤਾ ਦੀ ਆਵਾਜ਼ ਉਠਾਉਂਦੇ ਹੈਗੇ ਹਾਂ, ਤੇ ਸਾਡਾ ਜੀਵਨ ਸੁਰੱਖਿਅਤ ਨਹੀਂ।
ਤੇ ਆਮ ਜਨਤਾ ਦੀ ਇਸ ਵੇਲੇ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਪਾਉਂਦੀ।
ਕੀ ਦੁਬਾਰਾ ਪੁਲਿਸ ਨਾਲ ਸੰਪਰਕ ਕੀਤਾ ਜੀ?
ਮੇਰਾ ਤਿੰਨ ਵਾਰੀ ਸੰਪਰਕ ਹੋਇਆ ਅਮੋਲ ਅਮੋਲਕ ਜੀ ਨਾਲ, ਕਿਉਂਕਿ ਡੀਸੀਪੀ ਸਾਹਿਬ ਨੇ ਤਾਂ ਲਾਤੀ ਇਨਕੁਆਰੀ, ਪਰ ਅਮੋਲਕ ਜੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਨੇ ਕਿ ਮੈਂ ਤੁਹਾਨੂੰ ਦੱਸ ਰਿਹਾ, ਪਰ ਮੈਂ ਵੀ ਐਡਮਿਨਿਸਟ੍ਰੇਟਰ ਰਿਹਾ ਵਾਂ, ਮੈਂ ਮੇਅਰ ਰਿਹਾ ਵਾਂ, ਮੈਂ ਵੀਹ ਹਜ਼ਾਰ ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈੱਡ ਕੀਤਾ ਹੈਗਾ। This is a very simple job just to detect the person ਕਿ from the call detail record to who the person is.
ਅਸੀਂ ਕਹਿ ਸਕਦੇ sir, main ਕੜੀ ਜਿਹੜੀ ਹੈ ਗੌਰਵ ਹੈ, ਜਿਹਨੇ ਤੁਹਾਨੂੰ ਕਾਲ ਕੀਤੀ, ਔਰ ਉਸ ਬੰਦੇ ਦੇ ਨਹੀਂ ਹਾਲੇ ਤੱਕ ਪੁਲਿਸ ਪਤਾ ਲੱਗਾ।
ਦਵਿੰਦਰ ਆਈਡੀ ਸੈੱਟ ਕਰ ਦੇ।
ਐਗਜ਼ੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ।
ਮੋਬਾਈਲ ਥੱਲੇ ਕਰ ਲੈ।
ਫਿਰ ਉਹ ਜਿਹੜੀ ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ।
ਥੱਲੇ ਕਰੋ ਆਈਡੀਆਂ, ਆਈਡੀਆਂ ਥੱਲੇ ਕਰੋ।
ਗੌਰਵ ਨੇ ਮੈਨੂੰ ਵੀਡੀਓ ਭੇਜੀ, ਨੈਚੁਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ, ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ।
ਆਈਡੀ ਇੱਧਰ ਕਰ ਲੈ।
ਪਰ ਅੱਜ ਅਸੀਂ ਨੌ ਦਸ ਦਿਨ ਹੋ ਗਏ ਨੇ, ਨੌ ਦਸ ਦਿਨ ਤੋਂ ਕੋਈ ਅਰੈਸਟ ਨਹੀਂ, ਕੋਈ ਉਹਦੇ ਤੇ ਕੋਈ ਐਸੀ ਗੱਲ ਨਹੀਂ।
ਰਿਜ਼ਲਟ ਕੋਈ ਨਹੀਂ ਆਇਆ।
This is a matter of question.
ਧਮਕੀ ਦਾ ਕਾਰਨ ਕੀ ਸਮਝਦੇ ਆ? ਕੀ ਕੋਈ ਇੰਨਾ ਪਤਾ ਲੱਗਾ ਵੀ ਕਿਸ ਵਜ੍ਹਾ ਕਰਕੇ ਇਹਨਾਂ ਨੇ ਧਮਕੀ?
ਸਿਰ ਪਰੇ ਕਰ ਲਾ, ਵਿੱਚ ਬੜਾ ਸੋਹਣਾ ਲੱਗੇ
ਪਹਿਲੀ ਗੱਲ ਤੇ ਇਹ ਹੈ ਜੀ ਕਿ ਮੈਂ ਵੋਕਲ ਹੈਗਾ, ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁੱਕਣਾ ਵਾਂ ਬੋਲਡ ਹੋ ਕੇ, ਚਾਹੇ whoever big the person is, I am a public servant, ਮੈਂ ਪਬਲਿਕ ਰਿਪਰੈਜ਼ੈਂਟੇਟਿਵ ਰਿਹਾ ਵਾਂ। ਮੈਂ ਸਮਝਦਾ ਕਿ ਮੇਰਾ ਅਖਲਾਕੀ ਫਰਜ਼ ਹੈ ਕਿ BJP ਦਾ ਕਾਰਜਕਰਤਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅੱਗੇ ਹੋ ਕੇ ਤੇ ਲੀਡ ਕਰਾਂ ਉਹਨੂੰ ਪ੍ਰੋਬਲਮ ਤੋਂ ਕੱਢਣ ਲਈ। ਹੁਣ ਸਾਡੇ ਜੀਆ ਲਾਲ ਜੀ ਹੈਗੇ ਨੇ ਨਜ਼ਦੀਕ, ਉਹਨਾਂ ਦੇ ਕਰੋੜਾਂ ਰੁਪਏ ਦਾ, ਤਿੰਨ ਕਰੋੜ ਰੁਪਏ ਦਾ ਡਾਕਾ ਵੱਜ ਗਿਆ ਦਿਨ ਦਿਹਾੜੇ, ਬਿਲਕੁਲ ਨਾਲ ਮੇਰੀ ਰੈਜ਼ੀਡੈਂਸ ਦੇ, ਉਹਨਾਂ ਦੀ ਰੈਜ਼ੀਡੈਂਸ ਦਾ ਤੁਸੀਂ ਸਭ ਲੋਕ ਜਾਣਦੇ ਹੋ।
ਜੀ।
ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਆ ਚੋਰੀਆਂ ਦੀ, ਫਿਰੌਤੀਆਂ ਦੀ, ਤੇ ਅੱਜ ਤੇ ਇਹ ਘਟਨਾ ਮੇਰੇ ਨਾਲ ਵਾਪਰ ਗਈ। ਸੋ ਇਹ ਗੈਂਗਸਟਰ ਦੇ ਇੰਨੇ ਹੌਸਲੇ ਕਿਉਂ ਵਧੇ ਨੇ? ਹੁਣ ਯੋਗੀ ਜੀ ਨੇ, ਯੋਗੀ ਜੀ ਦੇ ਰਾਜ 'ਚ ਜਾਂ ਤੇ ਗੈਂਗਸਟਰ ਜਿਹੜੇ ਨੇ ਉਹ ਯੂਪੀ ਛੱਡ ਕੇ ਭੱਜ ਗਏ ਨੇ, ਜਾਂ ਉਹ ਗੈਂਗਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ ਨੇ।
ਕੀ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਤੁਸੀਂ ਕੋਈ ਐਸਾ ਕੰਮ ਕੀਤਾ ਜਿਹਦੇ ਵਾਸਤੇ ਧਮਕੀਆਂ ਆਈਆਂ, ਜਾਂ ਫਿਰ ਤੁਸੀਂ BJP ਆਗੂ ਜੇ ਤਾਂ ਕਰਕੇ ਧਮਕੀਆਂ ਆਈਆਂ?
ਐਸਾ ਹੈ ਜੀ ਕਿ ਕੁਛ ਵੀ ਹੋ ਸਕਦਾ। ਮੈਂ ਇਸੇ ਕਰਕੇ ਪੁਲਿਸ ਨੂੰ ਕਿਹਾ ਨਾ ਕਿ ਉਹ ਬੰਦਾ ਦੱਸੇਗਾ, ਕਿਉਂਕਿ ਮੈਂ ਤੇ BJP ਦਾ ਕਾਰਜਕਰਤਾ ਵੀ ਹੈਗਾ, ਮੈਂ ਮੇਅਰ ਵੀ ਰਿਹਾ ਵਾਂ, ਮੈਂ ਪ੍ਰੈਜ਼ੀਡੈਂਟ ਵੀ ਰਿਹਾ BJP ਦਾ, ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ BJP ਦਾ, ਔਰ ਮੈਂ ਤੁਰੰਤ ਨਿਰੰਤਰ।
ਹੁਣ ਸਰ ਪੁਲਿਸ ਦਾ ਕਹਿਣਾ ਕੀ ਹੈ?